ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਇਹ ਅਦਾਰਾ ਤਾਸਮਾਨ ਵੱਲੋਂ ਹੀ ਆਯੋਜਿਤ ਕੀਤਾ ਗਿਆ, ਜਿਹਦਾ ਬਹੁਤ ਹੀ ਸਰਗਰਮ ਮੈਂਬਰ ਇਸ ਬਿਲਾਸਪੁਰ ਦਾ ਜੰਪਲ ਤਰਨਦੀਪ ਬਿਲਾਸਪੁਰ, ਜੋ ਪਹਿਲਾਂ ਨਿਊਜ਼ੀਲੈਂਡ ਦਾ ਬਸ਼ਿੰਦਾ ਸੀ ਤੇ ਅੱਜ ਕੱਲ੍ਹ ਉਹ ਆਸਟ੍ਰੇਲੀਆ ਵਿਖੇ ਰਹਿ ਰਿਹਾ ਹੈਗਾ। ਤਾਂ ਉਹਨਾਂ ਵੱਲੋਂ ਤੇ ਇੱਕ ਇਹਨਾਂ ਦੀ ਟੀਮ ਹੈ ਪੰਜਾਬ 'ਚ, ਸਤਪਾਲ ਭਿੱਖੀ ਜੀ, ਤਰਸੇਮ ਜੀ ਤੇ ਅਲੀ ਗੁਰਸ਼ੇਰ, ਇਹ ਮਤਲਬ ਟੀਮ ਜਿਹੜੀ ਰਲ ਕੇ ਹੈ ਤਾਸਮਾਨ ਮੈਗਜ਼ੀਨ ਕੱਢ ਰਹੇ ਆ, ਜਿਹੜਾ ਕਿ ਪੰਜਾਬੀ ਦਾ ਬੜਾ ਹੀ ਸਰਮੌਰ ਮੈਗਜ਼ੀਨ ਆ, ਸਾਹਿਤਕ ਹਸਤੀਆਂ ਦੇ ਵਿੱਚ, ਸਾਹਿਤਕ ਖੇਤਰ ਦੇ ਵਿੱਚ ਬੜਾ ਜਾਣਿਆ ਪਛਾਣਿਆ। ਇਹ ਤਾਸਮਾਨ, ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਇਹ ਬੜਾ ਇੱਕ ਕਲਾਸੀਕਲ ਨਾਂ ਲਿਆ ਗਿਆ ਹੈਗਾ। ਇਹਦੇ 'ਚ ਇੱਕ ਗੱਲ ਤੁਹਾਨੂੰ ਮੈਂ ਹੋਰ ਵੀ ਐਡ ਕਰਨੀ ਚਾਹੁੰਦਾ ਕਿ ਜਿਹੜਾ ਇਹ ਤਾਸਮਾਨ ਮੈਗਜ਼ੀਨ ਆ, ਇਹ ਸਾਂਝੇ ਪੰਜਾਬ ਦੀ ਨੁਮਾਇੰਦਗੀ ਵੀ ਕਰਦਾ। ਇਹ 'ਚ ਬਹੁਤ ਸਾਰੇ ਲੇਖਕ ਲਹਿੰਦੇ ਪੰਜਾਬ ਤੋਂ, ਪਾਕਿਸਤਾਨ ਤੋਂ ਵੀ ਜੁੜੇ ਹੋਏ ਨੇਗੇ। ਤਾਂ ਇਹ ਜਿਹੜਾ ਹੰਬਲਾ ਸ਼ੁਰੂ ਹੋਇਆ ਸੀ, ਇਹ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਲੇਖਕਾਂ ਨੇ ਸਾਂਝੇ ਤੌਰ ਤੇ ਸ਼ੁਰੂ ਕੀਤਾ ਸੀ। ਤਾਂ ਉਸ ਸਾਂਝ ਨੂੰ ਇਸ ਨਾਂ ਤੋਂ ਪਛਾਣ ਬਣਾਈ ਗਈ, ਕਿਉਂਕਿ ਜਿਹੜਾ ਤਾਸਮਾਨ ਹੈ ਉਹ ਕਿਸੇ ਟਾਈਮ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵਿਚਕਾਰ ਇੱਕ ਵਹਿੰਦੇ ਦਰਿਆ ਦਾ ਨਾਂ ਸੀਗਾ, ਜਿੱਥੇ ਤੱਕ ਮੇਰੀ ਜਾਣਕਾਰੀ ਆ। ਤੇ ਉਸ ਦਰਿਆ ਦੇ ਨਾਂ ਤੋਂ, ਕਿਉਂਕਿ ਇਹ ਇੱਕ ਸੰਕੇਤ ਹੈ, ਇਹ ਉਹ ਦਰਿਆ ਦਾ ਨਾਂ ਕਿ ਇਹ ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਰਹਿੰਦੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਸਾਂਝੇ ਸਾਹਿਤਕਾਰਾਂ ਵੱਲੋਂ ਇਹ ਕੱਢਿਆ ਗਿਆ ਮੈਗਜ਼ੀਨ ਆ, ਇਸ ਕਰਕੇ ਇਹਦਾ ਨਾਂ ਤਾਸਮਾਨ ਰੱਖਿਆ ਗਿਆ ਔਰ ਇਸ ਤਾਸਮਾਨ ਮੈਗਜ਼ੀਨ ਵੱਲੋਂ ਹੀ ਅੱਜ ਦਾ ਸਾਰਾ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ।
ਅੱਜ ਇਸ ਜਿਹੜਾ ਸਨਮਾਨ ਸਮਾਰੋਹ ਰੱਖਿਆ ਗਿਆ, ਕਿਹੜੀਆਂ ਕਿਹੜੀਆਂ ਹਸਤੀਆਂ ਦਾ ਸਨਮਾਨ ਕੀਤਾ ਜਾਣਾ?
ਇਹਦੇ ਵਿੱਚ ਅ, ਅਦਾਰਾ ਤਾਸਮਾਨ ਵੱਲੋਂ ਇੱਕ ਸਾਹਿਤਕ ਹਸਤੀ ਖੇਤਰ ਦੀਆਂ ਹਸਤੀਆਂ ਦਾ ਸਨਮਾਨ ਕੀਤਾ ਜਾਂਦਾ ਹੈ। ਅੱਜ ਤਿੰਨ ਹਸਤੀਆਂ ਦਾ ਸਨਮਾਨ ਕੀਤਾ ਜਾਣਾਗਾ ਔਰ ਨਾਲ ਹੀ ਜਿਹੜਾ ਹੈਗਾ ਇਹ ਬਿਲਾਸਪੁਰ ਸਕੂਲ ਦੇ ਵਿੱਚ ਐਜੂਕੇਸ਼ਨ ਤੇ ਸਪੋਰਟਸ ਖੇਤਰ ਦੇ ਵਿੱਚ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਵੀ ਇਹਦੇ ਵਿੱਚ ਸਨਮਾਨਿਤ ਕੀਤਾ ਜਾਣਾਗਾ। ਤਾਂ ਇਹ ਇੱਕ ਕੋਲੈਬੋਰੇਸ਼ਨ ਪ੍ਰੋਗਰਾਮ ਆ, ਸਾਹਿਤਕ ਵੀ ਆ, ਐਜੂਕੇਸ਼ਨਲ ਵੀ ਆ ਔਰ ਪਿੰਡ ਬਿਲਾਸਪੁਰ ਦੀ ਇਹ ਚ ਖਾਸ ਯੋਗਦਾਨ ਹੈ।
ਔਰ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਨੇ ਇੱਥੇ ਸ਼ਮੂਲੀਅਤ ਕੀਤੀ?
ਇੱਥੇ ਜਿਵੇਂ ਦੇਖੋ ਜੀ, ਇਹਦੇ ਮੁੱਖ ਮਹਿਮਾਨ ਨੇ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਅਕਸਰ ਜ਼ਿਕਰ ਕਰਦੇ ਹੁੰਦੇ ਆ ਕਿ ਬਿਲਾਸਪੁਰ ਮੇਰੀ ਕਰਮ ਭੂਮੀ ਆ, ਬਿਲਾਸਪੁਰ ਨਾਲ ਤਹਿ ਦਿਲੋਂ ਜੁੜੇ ਹੋਏ ਨੇ, ਬਿਲਾਸਪੁਰ ਉਹਨਾਂ ਦੇ ਰੋਏ ਰੋਏ ਵਿੱਚ ਵਸਦਾ ਹੈ ਤੇ ਇੱਥੋਂ ਦੀ ਮਿੱਟੀ ਦੀ ਖੁਸ਼ਬੂ ਵਸਿੰਦੇ ਆਪਣੇ ਡਾਕਟਰ ਨਿਰਮਲ ਜੌੜਾ ਜੀ, ਐਮਐਲਏ ਮਨਜੀਤ ਬਿਲਾਸਪੁਰ ਔਰ ਸਮੁੱਚੀ ਸੰਪਾਦਕੀ ਟੀਮ ਤਾਸਮਾਨ ਤੇ ਬਹੁਤ ਸਾਰੇ ਸਾਹਿਤਕ ਖੇਤਰ ਦੀਆਂ ਹਸਤੀਆਂ ਅੱਜ ਇੱਥੇ ਪਹੁੰਚੀਆਂ ਨੇ। ਔਰ ਇਹਦੀ ਇੱਕ ਇਹ ਖਾਸੀਅਤ ਆ ਕਿ ਪੰਜਾਬੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਬਲਵਿੰਦਰ ਬੁਲਟ ਜੀ ਦੀ ਟੀਮ ਵੱਲੋਂ ਇੱਕ ਨਾਟਕ ਦੀ ਪੇਸ਼ਕਾਰੀ ਵੀ ਕੀਤੀ ਜਾਣੀ ਹੈ ਤੇ ਰੰਗਮੰਚ ਦੇ ਨਾਲ ਸੰਬੰਧਿਤ ਪ੍ਰੋਗਰਾਮ ਵੀ ਹੈ।
ਅਖੀਰ ਵਿੱਚ ਮੈਂ ਦੋਨੇ ਨਗਰ ਪੰਚਾਇਤਾਂ, ਪਿੰਡ ਬਿਲਾਸਪੁਰ ਦੇ ਸਮੁੱਚੇ ਨਗਰ ਨਿਵਾਸੀ, ਅਦਾਰਾ ਤਾਸਮਨ ਸਾਰਿਆਂ ਵੱਲੋਂ, ਸਕੂਲ ਦੇ ਸਟਾਫ ਦੀ ਤਰਫੋਂ ਵੀ, ਸਭ ਤਰਫੋਂ ਮੈਂ ਜਿੰਨੇ ਵੀ ਸਾਹਿਤਕ ਖੇਤਰ ਦੀਆਂ ਹਸਤੀਆਂ ਇੱਥੇ ਪਹੁੰਚੀਆਂ ਨੇ, ਸਮਾਜਿਕ ਖੇਤਰ ਦੀਆਂ ਹਸਤੀਆਂ, ਐਜੂਕੇਸ਼ਨ ਖੇਤਰ ਦੀਆਂ ਹਸਤੀਆਂ, ਖੇਡ ਖੇਤਰ ਦੀਆਂ ਹਸਤੀਆਂ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿੰਨੇ ਵੀ ਪਾਠਕ ਸਰੋਤੇ ਵੀਰ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਆਪਣਾ ਬੇਸ਼ਕੀਮਤੀ ਸਮਾਂ ਦਿੱਤਾ।
ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਸਹਿਰਾਜ ਸਿੰਘ ਬਿਲਾਸਪੁਰ।
ਜੀ, ਤੁਸੀਂ ਵਿਦੇਸ਼ ਦੀ ਧਰਤੀ ਤੋਂ ਆਏ ਹੋ, ਕਿਵੇਂ ਦੇਖਦੇ ਹੋ ਇਹਦੇ ਪ੍ਰੋਗਰਾਮ?
ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ ਤ- ਤਾ- ਅ- ਤਾਸਮਾਨ ਅਦਾਰੇ ਵੱਲੋਂ ਤੇ ਬਿਲਾਸਪੁਰ ਪਿੰਡ ਦੀ ਦੋਨੇ ਗ੍ਰਾਮ ਪੰਚਾਇਤਾਂ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਤੇ ਆ ਵਧੀਆ ਅ, ਜਿਹੜੇ ਬੱਚੇ ਨੇ ਉਹਨਾਂ ਨੇ ਇਸ ਜਿਹੜਾ ਪ੍ਰੋਗਰਾਮ ਹੈ, ਉਹਨਾਂ ਨੇ ਹੀ ਇਸ ਪ੍ਰੋਗਰਾਮ ਨੂੰ ਬੰਨਿਆ ਹੈ, ਕਿਉਂਕਿ ਮੈਂ ਕੱਲ ਵੀ ਇੱਥੇ ਆਇਆ ਸੀਗਾ, ਬੱਚਿਆਂ ਨੇ ਹੀ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ, ਇੱਥੇ ਸਾਰਾ ਪ੍ਰਬੰਧ ਇਹ ਬਿਲਾਸਪੁਰ ਬਿਲਾਸਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਨੇ ਕੀਤਾ ਜੀ।
ਇਹ ਤਰਨ ਜੀ, ਵਿਦੇਸ਼ ਤੋਂ ਆਏ ਹੋ ਔਰ ਵਿਆਹ ਵਰਗਾ ਮਾਹੌਲ ਬਣਿਆ ਪਿਆ, ਉਸੇ ਪਿੰਡ ਦੇ ਵਿੱਚ ਜੰਮੇ ਪਲੇ ਹੋ, ਕਿਵੇਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ। ਅਸੀਂ ਤਾਂ ਤਕਰੀਬਨ ਅ, ਕਹਿ ਦਈਏ ਤੇ ਇੱਥੇ ਤਾਂ ਦਸ ਸਾਲ ਹੋ ਗਏ ਮੈਨੂੰ ਬਾਹਰ ਗਏ ਨੂੰ, ਪਰ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਆਪਾਂ ਇਸੇ ਤਰੀਕੇ ਨਾਲ ਹੀ ਕੰਮ ਕਰ ਰਹੇ ਹਾਂ। ਪਰ ਜਿੱਦਾਂ ਕਹਿੰਦੇ ਨੇ ਵੀ ਥੋੜ੍ਹਾ ਜਿਹਾ ਹੁਣ ਜਦੋਂ ਜੇਬ ਸੌਖੀ ਹੋ ਜਾਂਦੀ ਹੈ ਤੇ ਫਿਰ ਥੋੜ੍ਹਾ ਜਿਹਾ ਕਹਿ ਸਕਦੇ ਉਹ ਕੰਮ ਕਰਨਾ ਥੋੜ੍ਹਾ ਸੌਖਾ ਹੋ ਜਾਂਦਾ ਹੈ ਨਾ। ਤੇ ਆਪਣਾ ਦਸਵੰਧ ਹੀ ਸ਼ਬਦਾਂ ਦਾ ਦਸਵੰਧ ਦਸਵੰਧ ਆ। ਸੋ ਸਾਰੇ ਰਲ ਮਿਲ ਕੇ ਮੇਰੇ ਹੋਰ ਵੀ ਭੈਣ ਭਰਾ ਜਿੰਨੇ ਕੈਨੇਡਾ, ਅਮਰੀਕਾ ਰਹਿੰਦੇ ਆ, ਤੇ ਉਹਨਾਂ ਦੇ ਸਾਰੇ ਸਹਿਯੋਗ ਨਾਲ ਹੀ ਆਪਾਂ ਇਹ ਸਾਰਾ ਸਮਾਗਮ ਕਰ ਰਹੇ ਹਾਂ। ਤੇ ਉਹ ਦੂਜੀ ਗੱਲ ਇਹ ਹੁੰਦੀ ਹੈ ਕਿ ਬਾਕੀ ਸਾਰੇ ਪਾਸੇ ਤਾਂ ਸਾਰੇ ਧਿਆਨ ਦੇ ਦਿੰਦੇ ਆ, ਪਰ ਜਿੱਥੋਂ ਤੁਹਾਡੀ ਬੁਨਿਆਦ ਹੁੰਦੀ ਹੈ ਸਕੂਲ, ਜਿੱਥੋਂ ਤੁਹਾਡੇ ਬੱਚਿਆਂ ਨੇ ਅੱਗੇ ਜਾ ਕੇ ਪਿੰਡ ਦਾ ਭਵਿੱਖ ਜਾਂ ਪਿੰਡ- ਪਿੰਡ ਦਾ ਨਾਂ ਬਣਾਉਣਾ ਹੁੰਦਾ ਹੈਗਾ, ਤੇ ਉੱਥੇ ਧਿਆਨ ਨਹੀਂ ਦਿੱਤਾ ਜਾਂਦਾ। ਸਾਡੀ ਸ਼ੁਰੂ ਤੋਂ ਹੀ ਕੋਸ਼ਿਸ਼ ਇਹ ਰਹੀ ਹੈ ਕਿ ਆਪਾਂ ਸਕੂਲ ਦੇ ਵਿੱਚ ਅਕਾਦਮਿਕ ਤੌਰ ਦੇ ਉੱਤੇ ਸਪੋਰਟਸ ਦੇ ਵਿੱਚ ਭਾਗ ਲੈਣ ਵਾਲੇ ਬੱਚੇ, ਲਿਟਰੇਚਰ ਦੇ ਨਾਲ ਜੁੜੀਆਂ ਹੋਈਆਂ ਗਤੀਵਿਧੀਆਂ ਕਰਦੇ ਰਹੀਏ, ਤੇ ਇਹ ਉਸੇ ਸਿਲਸਿਲੇ ਦਾ ਹਿੱਸਾ। ਤੇ ਮੇਰੇ ਹਿਸਾਬ ਨਾਲ ਜੇ ਉੱਦਾਂ ਗੱਲ ਕਰਨੀ ਹੋਵੇ ਤਾਂ ਸਾਡਾ ਇਹ ਦਸਵਾਂ ਸਮਾਗਮ ਆ ਤਕਰੀਬਨ ਅ, ਜਿਹੜਾ ਇਸ ਮੌਕੇ ਹੋ ਰਿਹਾ ਹੈਗਾ, ਤੇ ਕੋਸ਼ਿਸ਼ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੇਰੇ ਰੂਪ ਚ ਕਰੀਏ। ਤੇ ਮੈਂ ਉਹ ਕੋਈ ਇੱਕ ਸ਼ੇਅਰ ਕਹਿਣਾ ਹੁੰਨਾ ਗਾ, ਅ, ਇਹ ਸਾਡੇ ਇਦਾਂ ਦੀਆਂ ਗਤੀਵਿਧੀਆਂ ਦੇ ਨਾਲ ਜਸਵਿੰਦਰ ਦਾ ਸ਼ੇਅਰ ਆ ਕਿ ਚਿਰਾਗਾਂ ਮੋਮਬੱਤੀਆਂ ਨੂੰ ਹਵਾ ਨੇ ਖਾਈ ਜਾਣਾ ਏ, ਅਸਾਂ ਲੋਕਾਂ ਦੇ ਅੰਦਰ ਬਾਲਣਾ ਕੁਝ ਸੂਰਜਾਂ ਵਰਗਾ। ਇਹ ਆਪਣਾ ਯਤਨ ਹੈ, ਕੋਸ਼ਿਸ਼ ਆ, ਇਹ ਚਿਣਗ ਬਾਲਣ ਦੀ ਇੱਕ ਮਤਲਬ ਕਹਿ ਸਕਦੇ ਆ ਕਿ ਛੋਟੀ ਜਿਹੀ ਕੋਸ਼ਿਸ਼ ਆ ਕਿ ਜਿਹਦੇ ਵਿੱਚੋਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਬਿਹਤਰ ਜਿਹੜੇ ਰੌਸ਼ਨੀਆਂ ਨਿਕਲ ਕੇ ਸਾਹਮਣੇ ਆ ਸਕਦੀਆਂ।
ਇਸ ਪ੍ਰੋਗਰਾਮ ਦੇ ਵਿੱਚ ਕਿਹੜੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ?
ਇਹਦੇ ਵਿੱਚ ਤਾਂ ਜੀ ਅਮ, ਡਾਕਟਰ ਧਰਮਵੀਰ ਗਾਂਧੀ ਸਾਡੇ ਪਿੰਡ ਦੇ ਹੀ ਨੇ, ਦਾ ਉਹ ਆਪ ਹੀ ਕਹਿੰਦੇ ਆ ਬਿਲਾਸਪੁਰ ਮੇਰਾ ਪੇਕਾ ਪਿੰਡ ਆ। ਤੋ ਮਨਜੀਤ ਬਿਲਾਸਪੁਰ ਹੋਰੀ ਸਾਡੇ ਐਮਐਲਏ ਨੇ ਸਾਡੇ ਸਥਾਨਕ, ਤੇ ਉਹ ਸਾਡੇ ਪਿੰਡ ਦੇ ਨੇ, ਇਸੇ ਸਕੂਲ 'ਚ ਪੜ੍ਹੇ ਹੋਏ ਨੇ, ਸੋ ਉਹ ਆਏ ਹੋਏ ਨੇ। ਡਾਕਟਰ ਨਿਰਮਲ ਜੌੜਾ, director youth welfare Punjab agriculture university, ਸੋ ਉਹ ਵੀ ਇਸੇ ਸਕੂਲ ਦੀ ਦਾ ਪ੍ਰੋਡਕਟ ਨੇ। ਫਿਰ ਇਸ ਤੋਂ ਇਲਾਵਾ ਸਾਹਿਤਕ ਤੌਰ ਦੇ ਉੱਤੇ ਸਾਵਲ ਧਾਮੀ, ਬੜਾ ਵੱਡਾ ਨਾਂ ਗਾ ਪੰਜਾਬੀ ਲਿਟਰੇਚਰ ਦੇ ਵਿੱਚ, ਉਹ ਆਏ ਹੋਏ ਨੇ। ਬੂਟਾ ਸਿੰਘ ਚੌਹਾਨ ਹੋਰੀ ਆਏ ਹੋਏ ਨੇ। ਗੁਰਮੀਤ ਕੰਡਿਆਲਵੀ, ਕਹਾਣੀ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਨਾਂ ਗਾ। ਸਤਪਾਲ ਭੀਖੀ ਹੋਰਾਂ ਤੋਂ ਸਾਰੇ ਸਾਹਿਤਕ ਜਿਹੜੇ ਸ਼ਖਸੀਅਤਾਂ ਨੇ ਉਹ ਜਾਣੂ ਨੇ। ਹਰਮਨਦੀਪ ਚੜੈਕ ਆਸਟ੍ਰੇਲੀਆ ਤੋਂ ਆਏ ਹੋਏ ਨੇ। ਸੋ ਇਹ ਤੋਂ ਇਲਾਵਾ ਸਾਡੇ ਦੀਪਕ ਧਲੇਮਾ ਯੁਵਾ, ਉਹਨਾਂ ਨੂੰ ਸਾਹਿਤ ਪੁਰਸਕਾਰ ਮਿਲਿਆ ਹੋਇਆ, ਉਹ ਵੀ ਇੱਥੇ ਪਹੁੰਚੇ ਨੇ। ਚਿੱਟਾ ਬਹੁਤ ਵੱਡੀ ਤਾਦਾਦ 'ਚ ਮੈਂ ਕਿਹਦਾ ਕਿਹਦਾ ਮਤਲਬ ਨਾਂ ਲਵਾਂ, ਸੋ ਸਾਰੀਆਂ ਹੀ ਸਾਡੇ ਲਈ ਸਤਿਕਾਰ ਸ਼ਖਸੀਅਤਾਂ ਨੇ। ਪੱਤਰਕਾਰਤਾ ਦੇ ਖੇਤਰ 'ਚੋਂ ਵੀ ਰਤਨ ਧਾਲੀਵਾਲ ਹੋ ਗਏ, ਗੁਰਸ਼ਮਸ਼ੀਰ ਵੜੈਚ ਹੋ ਗਏ, ਨਵਕਰਨ ਪੱਤੀ ਹੋ ਗਏ, ਸੋ ਸਾਰੇ ਮਤਲਬ ਖੇਤਰਾਂ ਦੇ ਆਏ ਹੋਏ ਆ। ਫਿਰ ਸਾਹਿਤਕ ਤੌਰ ਦੇ ਉੱਤੇ ਵੀ ਕੰਮ ਕਰਨ ਵਾਲੀ ਜੋੜੀ ਆ ਲਵਪ੍ਰੀਤ ਫੇਰੋਕੇ, ਸੋ ਉਹਨਾਂ ਦਾ ਵੀ ਅੱਜ ਸਨਮਾਨ ਹੈਗਾ। ਵਰਿੰਦਰ ਦੀਵਾਨੇ ਹੋਰਾਂ ਦੀ ਸਟਾਲ ਲਾਈ ਹੋਈ ਹੈ। ਮਤਲਬ ਕਹਿ ਦਈਏ ਵੀ ਨਾਂ ਜੇ ਲੈਣ ਲੱਗੇ ਤਾਂ ਸਾਰੇ ਹੀ ਆਪੋ ਆਪਣੇ ਖੇਤਰ ਦੇ ਬਾਕਮਾਲ ਸ਼ਖਸੀਅਤਾਂ ਨੇ।
ਜੀ, ਔਰ ਅੱਜ ਕੋਈ ਕਿਤਾਬ ਵੀ ਰਿਲੀਜ਼ ਹੋਣੀ ਹੈ?
ਕਿਤਾਬ ਅਵਤਾਰ ਤਰਕਸ਼ੀਲ ਹੋਰੀ ਆਏ ਹੋਏ ਆ ਜੀ ਨਿਊਜ਼ੀਲੈਂਡ ਤੋਂ, ਉਹਨਾਂ ਦੀਆਂ ਚਾਰ ਕਿਤਾਬਾਂ ਨੇ, ਉਹ ਸਾਰੀਆਂ ਆਪਾਂ ਰਿਲੀਜ਼ ਨਹੀਂ, ਉਹ ਮਤਲਬ ਜਿਹੜੇ ਵੀ ਜਿਨ੍ਹਾਂ ਨੂੰ ਸਨਮਾਨਿਤ ਕਰਨਾ ਉਹਨਾਂ ਚਾਰੇ ਕਿਤਾਬਾਂ ਦਾ ਸੈੱਟ ਵੀ ਨਾਲ ਹੀ ਆਪਾਂ ਦੇਣਾ ਜੀ ਉਹਨਾਂ ਨੂੰ।
ਜੀ, ਔਰ ਬੱਚੇ ਬੈਠੇ ਨੇ, ਤੁਸੀਂ ਇਹਨਾਂ ਦੇ ਭਵਿੱਖ ਦੀ ਗੱਲ ਕਰੀਏ ਕਿ ਇਹਨਾਂ ਨੂੰ ਸਾਹਿਤ ਨਾਲ ਜੋੜਨਾ ਚਾਹੀਦਾ।
ਜੀ
ਅ, ਬੱਚੇ ਆ ਜਿਹੜੇ ਇਸ ਤੋਂ ਬਾਅਦ ਦੇਖਣਗੇ ਤੁਹਾਨੂੰ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਜਿਹੜੀ ਇੱਕ ਹੋਰ ਗੱਲ ਕਹੀ, ਜਿਹੜੇ ਸਭ ਤੋਂ ਆਖਰ ਦੇ ਉੱਤੇ ਆ ਬਲਵਿੰਦਰ ਬੁਲਟ, ਜਿਹਦਾ ਨਾਮ ਮੈਂ ਲੈਣਾ ਪਹਿਲਾਂ ਭੁੱਲ ਗਿਆ। ਬਲਵਿੰਦਰ ਬੁਲਟ ਪੰਜਾਬੀ ਫਿਲਮ ਇੰਡਸਟਰੀ ਦਾ ਵੱਡਾ ਨਾਂ ਗਾ। ਸੋ ਸਾਰੀਆਂ ਕਮਾਲ ਦੀਆਂ ਫਿਲਮਾਂ 'ਚ ਉਹਨੇ ਕਮਾਲ ਦੇ ਰੋਲ ਕੀਤੇ ਨੇ, ਚਾਹੇ ਭੱਜੋ ਵੀਰੋ ਦੇ ਚਾਰ ਭਰਾ ਹੋਣ ਛੜੇ ਉਹਦੇ ਵਿੱਚੋਂ, ਹਾਂਜੀ, ਚਾਹੇ ਉਹ ਮਨਿੰਦਰ ਗਿੱਲ ਦੀਆਂ ਫਿਲਮਾਂ ਦੀ ਗੱਲ ਹੋਵੇ, ਪਰ ਉਹ ਥੀਏਟਰ ਦੀ ਜੇ ਫਿਲਮ ਖੇਤਰ ਦੇ ਵਿੱਚ ਆ, ਪਰ ਥੀਏਟਰ ਦੇ ਵਿੱਚ ਉਦੋਂ ਵੀ ਬਾਕਮਾਲ ਕੰਮ ਆ, ਤੇ ਉਹਨਾਂ ਦਾ ਨਾਟਕ ਹੋਣਾ ਅੱਜ। ਸੋ ਨਾਟਕ ਵੀ ਇੱਕ ਕਹਿ ਸਕਦੇ ਆ ਕਿ ਇੱਕ ਇਹੋ ਜਿਹੀ ਚੀਜ਼ ਆ ਜਾਂ ਇੱਕ ਇਹੋ ਜਿਹੀ ਖਿੱਚ ਜਿਹੜੇ ਤੁਹਾਡੇ ਅੰਦਰ ਪੈਦਾ ਕਰਦੀ ਹੈ, ਜਿਹੜੀਆਂ ਬਾਕੀ ਸਾਰੀਆਂ ਵੰਨਗੀਆਂ ਦਾ ਮਤਲਬ ਹਾਸਲ ਜਾਂ ਸਿਖਰ ਹੁੰਦਾ ਗਾ। ਸੋ ਉਹ ਵੀ ਅੱਜ ਇੱਥੇ ਆਪਾਂ ਪੇਸ਼ਕਾਰੀ ਕਰਨੀ ਹੈ। ਸੋ ਮਤਲਬ ਸਮੁੱਚੇ ਰੂਪ ਦੇ ਵਿੱਚ ਕਹਿ ਸਕਦੇ ਆ ਕਿ ਆਪਾਂ ਦੀਵੇ ਹੀ ਬਾਲ ਰਹੇ ਹਾਂ ਜੇ ਆਪਾਂ ਕਹਿਣਾ ਹੋਵੇ ਜੀ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਤੋਂ ਇਹੀ ਸੁਨੇਹਾ ਜੀ, ਮਤਲਬ ਚੰਗੇ ਸਮਾਜ ਨੂੰ ਜੇ ਸਿਰਜਣਾ ਗਾ ਤਾਂ ਉਹ ਚੇਤਨ ਹੋ ਕੇ ਹੀ ਸਿਰਜਿਆ ਜਾ ਸਕਦਾ, ਇਹ ਚੇਤਨਾ ਦਾ ਹੋਕਾ ਹੀ ਹੈ ਜੀ।
ਹਾਂਜੀ ਐਮਐਲਏ ਸਾਹਿਬ, ਜਿੱਥੇ ਤੁਸੀਂ ਪੜ੍ਹੇ ਹੋ ਅੱਜ ਉੱਥੇ ਹੀ ਜਿਹੜਾ ਸਾਹਿਤਕ ਸਮਾਗਮ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਬੜੀ ਖੁਸ਼ੀ ਹੋ ਰਹੀ ਹੈ ਜੀ, ਬੜਾ ਆਨੰਦ ਆ ਰਿਹਾ। ਸਭ ਤੋਂ ਵੱਡੀ ਗੱਲ ਹੈ ਕਿ ਸਕੂਨ ਆ ਰਿਹਾ। ਔਰ ਇਸ ਦੇ ਨਾਲ ਹੀ ਇੱਕ ਹੋਰ ਵੱਡੀ ਗੱਲ ਇਹ ਆ ਕਿ ਸਾਡੇ ਪਿੰਡ ਦਾ ਨੌਜਵਾਨ ਅ, ਸਾਹਿਤਕਾਰ ਅ, ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਤਾਸਮੀਨ ਮੈਗਜ਼ੀਨ ਕੱਢਦੇ ਨੇ, ਔਰ ਤਾਸਮੀਨ ਮੈਗਜ਼ੀਨ ਇੱਕ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡਾ ਨਾਮ ਰੱਖਦਾ।
ਔਰ ਅੱਜ ਇਸੇ ਅਦਾਰੇ ਵੱਲੋਂ ਅ, ਸਾਡੇ ਪਿੰਡ ਬਿਲਾਸਪੁਰ ਦੇ ਵਿੱਚ ਇੱਕ ਸਾਹਿਤਿਕ ਸਮਾਗਮ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਅ, ਡਾਕਟਰ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਪਹੁੰਚੇ ਨੇ ਔਰ ਡਾਕਟਰ ਨਿਰਮਲ ਜੌੜਾ ਜੀ ਜਿਹੜੇ ਸਾਡੇ ਪਿੰਡ ਦੇ ਜੰਪਲ ਨੇ, ਔਰ ਬੂਟਾ ਸਿੰਘ ਚੌਹਾਨ ਜੀ, ਗੁਰਮੀਤ ਕੜਿਆਲਵੀ ਜੀ, ਇਹ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸਾਹਿਤਕਾਰ ਅੱਜ ਦੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ ਔਰ ਬੜਾ ਅੱਛੇ ਤਰੀਕੇ ਨਾਲ ਜਿਹੜਾ ਇਹ ਸਮਾਗਮ ਆ ਉਹ ਚਲਾਇਆ ਜਾ ਰਿਹਾ। ਔਰ ਸਕੂਲ ਦਾ ਸਟਾਫ, ਦੋਨਾਂ ਪਿੰਡਾਂ ਦੀਆਂ ਅ, ਪੰਚਾਇਤਾਂ ਹਾਜ਼ਰ ਨੇ ਤੇ ਦੂਸਰਾ ਬੱਚੇ ਹਾਜ਼ਰ ਨੇ ਤੇ ਬਹੁਤ ਵਧੀਆ ਲੱਗ ਰਿਹਾ। ਅ, ਯਾਦ ਆ ਰਿਹਾ ਇਸ ਸਕੂਲ ਦੇ ਵਿੱਚ ਪੜ੍ਹਦੇ ਸੀ, ਇਹਨਾਂ ਜਿਹੜੇ ਬੋਹੜ ਨੇ, ਪਿੱਪਲ ਨੇ, ਇਹਨਾਂ ਦੇ ਥੱਲੇ ਬੈਠਿਆ ਕਰਦੇ ਸੀ, ਕਲਾਸਾਂ ਲੱਗਦੀਆਂ ਸੀ ਤੇ ਹੁਣ ਇੱਥੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਲਈ ਆਉਂਦੇ ਆ ਤਾਂ ਸੋ ਬੜਾ ਚੰਗਾ ਲੱਗਦਾ। ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਬੱਚਿਆਂ ਨੂੰ ਅ, ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਆ, ਅ, ਵਿੱਦਿਆ ਗ੍ਰਹਿਣ ਕਰਨੀ ਚਾਹੀਦੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੀਦਾ। ਕਾਮਯਾਬ ਹੋਣ ਲਈ ਮਿਹਨਤ ਬਹੁਤ ਜ਼ਰੂਰੀ ਹੈ।
ਨਹੀਂ ਬਲਵਿੰਦਰ ਜੀ, ਸਭ ਤੋਂ ਪਹਿਲਾਂ ਅਸੀਂ ਪੁੱਛਣਾ ਚਾਹਾਂਗੇ ਕਿ ਬਲਵਿੰਦਰ ਤੋਂ ਬੁਲਟ ਨਾਂ ਕਿਵੇਂ ਪਿਆ?
ਇਹ ਮਾਸਟਰ ਜੀ ਨੇ ਰੱਖਿਆ, ਉਹੀ ਜਾਣਦੇ ਆ ਹੁਣ।
ਜੀ।
ਹਾਂ, ਮੈਂ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਉਹਨਾਂ ਨੂੰ ਕੋਈ ਗੱਲ ਲੱਗੀ, ਉਹਨਾਂ ਨੇ ਮੇਰੇ ਨਾਮ ਨਾਲ ਇੱਕ ਸ਼ਬਦ ਜੋੜਤਾ, ਬੁਲਟ।
ਹੂੰ ਜੀ। ਤਾਂ ਤੁਸੀਂ ਨਾਟਕਕਾਰ ਹੋ, ਅੱਜ ਨਾਟਕ ਵੀ ਖੇਡਿਆ ਜਾਣਾ ਤੁਹਾਡੇ ਵੱਲੋਂ, ਅਹ ਕਿਵੇਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ?
ਹਾਂਜੀ ਹਾਂ। ਅ ਅਸਲ 'ਚ ਇਹ ਹੁੰਦੇ ਆ ਜ਼ਮੀਨੀ ਪ੍ਰੋਗਰਾਮ।
ਹੂੰ
ਕੁਝ ਚੀਜ਼ਾਂ ਹਵਾ 'ਚ ਹੁੰਦੀਆਂ ਨੇ, ਜਿਵੇਂ ਸਾਡੇ ਵਰਗੇ ਕੋਈ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ ਫਿਲਮਾਂ 'ਚ ਕੰਮ ਕਰ ਲੈਂਦੇ, ਉਹ ਸਾਰਾ ਕੁਝ ਹਵਾ 'ਚ ਹੈ ਤੇ ਉਹਦੀ ਓਨੀ ਅਸਲੀਅਤ ਨਹੀਂ ਹੁੰਦੀ।
ਜੀ। ਹੂੰ
ਅਸਲੀਅਤ ਇਹ ਹੁੰਦੀ ਹੈ ਵੀ ਤੁਸੀਂ ਜਿਨ੍ਹਾਂ ਦੀ ਗੱਲ ਕਰਨੀ ਹੈ ਉਹਨਾਂ ਦੇ ਵਿੱਚ ਜਾ ਕੇ ਕਰੋ ਤੇ ਵਿਚਾਲੇ ਪਿੜ ਦੇ ਖਲੋ ਕੇ ਗੱਲ ਕਰੋ।
ਹੂੰ
ਇਹ ਜਿਹੜਾ ਅ, ਰੰਗਮੰਚ ਹੈ, ਇਹ ਟ੍ਰੈਡੀਸ਼ਨਲ ਮੀਡੀਆ ਹੈ ਜਾਂ ਰਵਾਇਤੀ ਤੌਰ ਤੇ ਨੁੱਕੜ, ਮਤਲਬ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਵਿੱਚ ਖਲੋ ਕੇ ਆਹਮੋ ਸਾਹਮਣੇ ਹੋ ਕੇ ਗੱਲ ਕਰਨੀ, ਤੇ ਇਹਦਾ ਅਸਰ ਹੈ ਜਿਹੜਾ ਹੈਗਾ ਸੀ ਬਾਕੀ ਸਾਰੀਆਂ ਜਿੰਨੀਆਂ ਵੀ ਲੋਕ ਐਕਟੀਵਿਟੀਆਂ ਕਰਦੇ ਆ, ਚਾਹੇ ਉਹ ਲਿਖਦੇ ਵੀ ਹੈ, ਤਾਂ ਉਦੋਂ ਵੀ ਜਿਹੜਾ ਬੰਦਾ ਲੇਖਕ ਹੈ ਪਾਠਕ ਦੇ ਸਾਹਮਣੇ ਨਹੀਂ ਹੁੰਦਾ।
ਹੂੰ
ਨਾਟਕ ਦਾ ਇਹ ਹੁੰਦਾ ਕਿ ਤੁਸੀਂ ਅੱਖੀਂ ਨਾਟਕ ਸਾਹਮਣੇ ਦੇਖ ਰਹੇ ਹੋ ਤੇ ਉਹ ਦਿਲ ਤੱਕ ਅਸਰ ਕਰਦਾ।
ਜੀ। ਲੰਮੇ ਸਮੇਂ ਤੋਂ ਤੁਸੀਂ ਨਾਟਕ ਦੇ ਨਾਲ ਜੁੜੇ ਹੋ, ਹੁਣ ਤੱਕ ਕਿੰਨੇ ਕੁ ਚ- ਜਿਹੜੇ ਸਟੇਟਾਂ ਦੇ ਵਿੱਚ ਕੰਮ ਕਰ ਚੁੱਕੇ ਹੋ ਨਾਟਕ ਨੂੰ ਲੈ ਕੇ?
ਬੇਸਿਕਲੀ ਤਾਂ ਵੇਖੋ ਪੰਜਾਬ 'ਚ ਹੀ ਕਰਦੇ ਆ ਸਭ ਤੋਂ ਵੱਧ, ਤੇ ਪੰਜਾਬ ਦੇ ਵਿੱਚ ਵੀ ਮਾਲਵੇ 'ਚ ਸਭ ਤੋਂ ਵੱਧ ਰੰਗਮੰਚ ਹੁੰਦਾ ਹੈ।
ਜੀ।
ਮਾਲਵੇ ਦੇ ਲੋਕਾਂ ਦੀ ਖਾਸੀਅਤ ਹੈ ਵੀ ਇਹ ਥੋੜੇ ਹਰ ਗੱਲ ਤੇ ਸਵਾਲ ਜਵਾਬ ਕਰਦੇ ਆ, ਹਰ ਗੱਲ ਨੂੰ ਲੈ ਕੇ ਇਕੱਠੇ ਹੋ ਕੇ ਤੁਰ ਪੈਂਦੇ ਆ। ਵੈਸੇ ਸਾਰਾ ਪੰਜਾਬ ਦਾ ਗੁਣ ਹੈ ਇਹ, ਪਰ ਮਾਲਵੇ ਦੇ ਵਿੱਚ ਸਾਹਿਤ, ਸੱਭਿਆਚਾਰ, ਰੰਗਮੰਚ, ਨਾਟਕ, ਇਨਕਲਾਬੀ ਕਵੀਸ਼ਰੀਆਂ, ਇਹ ਜ਼ਿਆਦਾ ਮਾਹੌਲ ਹੈ। ਅੱਜ ਅਸੀਂ ਬਿਲਾਸਪੁਰ ਜਿਵੇਂ ਇੱਥੇ ਆਏ ਹੋਏ ਹਾਂ, ਤਾਂ ਇਹ ਬਹੁਤ ਪੁਰਾਣਾ ਪਿੰਡ ਹੈ, ਇੱਥੇ ਵੀ ਲੰਬੇ ਸਮੇਂ ਤੋਂ ਹਰ ਸਾਲ ਐਕਟੀਵਿਟੀ ਹੁੰਦੀ ਹੈ ਇਹੋ ਜਿਹੀ।
ਹੂੰ ਬਲਵਿੰਦਰ ਜੀ, ਤੁਹਾਡਾ ਜਿਹੜਾ ਨਾਟਕ ਹੈ ਉਹਦਾ ਮੇਨ ਮੋਟਿਵ ਕੀ ਹੈ?
ਇਹ ਜ਼ਮੀਨ ਬਾਰੇ ਹੈ।
ਹੂੰ
ਅ, ਕਾਨੂੰਨ ਆਇਆ ਸੀ ਲੈਂਡ ਐਕੁਜੀਸ਼ਨ ਐਕਟ ਉੱਨੀ ਸੌ ਛਪੰਜਾ ਜਾਂ ਅੱਠ ਬਣਿਆ ਸੀ ਉਹ, ਉਦੋਂ ਜਦੋਂ ਕਾਨੂੰਨ ਲਾਗੂ ਹੋਇਆ ਸੀ, ਅੱਜ ਤੋਂ ਦਸ ਵੀਹ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਟਰਾਈਡੈਂਟ ਨੇ ਜ਼ਮੀਨ ਅਕਵਾਇਰ ਕੀਤੀ ਸੀ ਧੌਲੇ ਕੋਲੇ, ਉਸ ਵਕਤ ਮੈਂ ਇਹ ਨਾਟਕ ਲਿਖਿਆ ਸੀ ਅਸੀਂ ਅੰਨਦਾਤਾ ਹੁੰਦੇ ਹਾਂ।
ਜੀ।
ਮਸਲਾ ਇਹ ਹੁੰਦਾ ਹੈ ਕਿ ਜਿਹੜੇ ਲੋਕ ਸਦੀਆਂ ਤੋਂ ਜ਼ਮੀਨਾਂ ਵਾਹੁੰਦੇ ਆ ਰਹੇ ਆ, ਬੀਜਦੇ ਆ ਰਹੇ ਆ, ਰਿਜ਼ਕ ਕਮਾਉਂਦੇ ਆ ਲੋਕਾਂ ਦਾ ਤੇ ਪੂਰੇ ਦੇਸ਼ ਦਾ ਢਿੱਡ ਭਰਦੇ ਆ, ਅਚਾਨਕ ਇੱਕ ਇੱਕ ਪਰਚਾ ਆਉਂਦਾ, ਉਹਦੇ ਤੇ ਲਿਖਿਆ ਹੁੰਦਾ ਕਿ ਭਾਈ ਇਹ ਜ਼ਮੀਨਾਂ ਖਾਲੀ ਕਰ ਦਿਓ, ਇੱਥੇ ਹੁਣ ਨਵੀਂ ਕੋਈ ਕੰਪਨੀ ਬਣਨੀ ਆ ਜਾਂ ਉਹ ਬਣਨਾ। ਤਾਂ ਇਹ ਇਸ ਗੱਲ ਦੇ ਸੀ ਵੀ ਤੁਸੀਂ ਯਾਰ ਸਦੀਆਂ ਤੋਂ ਲੋਕ ਜਿਹੜੇ ਲੋਕ ਕਿਰਤੀ ਨੇ, ਉਹਨਾਂ ਤੋਂ ਤੁਸੀਂ ਕਦੇ ਵੀ ਆ ਕੇ ਉਹਨਾਂ ਤੋਂ ਕੋਈ ਚੀਜ਼ ਥੋਪ ਦਿੰਦੇ ਹੋ ਤੇ ਖੋਹ ਕੇ ਲੈ ਜਾਂਦੇ ਹੋ ਸਾਰਾ ਕੁਝ। ਇਸ ਬਾਰੇ ਚ ਨਾਟਕ ਹੈ ਕਿ ਜ਼ਮੀਨ ਹੈ ਸਾਡੀ ਧਰਤੀ ਮਾਂ ਹੈ, ਕੋਈ ਵੇਚਣ ਵਾਲੀ ਚੀਜ਼ ਨਹੀਂ ਹੈਗੀ।
ਜੀ, ਤਾਂ ਲੱਗਦਾ ਬਲਵਿੰਦਰ ਜੀ ਇਦਾਂ ਦੇ ਨਾਟਕ ਹੋਣੇ ਚਾਹੀਦੇ ਆ ਸਮਾਜ ਵਿੱਚ?
ਬਿਲਕੁਲ ਬਿਲਕੁਲ। ਸਮਾਜ ਦੇ ਵਿੱਚ ਦੇਖੋ ਸਾਹਿਤ, ਰੰਗਮੰਚ, ਜਿੰਨੀਆਂ ਕਲਾਵਾਂ ਨੇ, ਇਸ ਤਰ੍ਹਾਂ ਦੇ ਪ੍ਰੋਗਰਾਮ ਬਹੁਤ ਜ਼ਰੂਰੀ ਨੇ, ਤਾਂ ਕਿ ਜਿਵੇਂ ਹੁਣ ਸਾਡੇ ਬੱਚੇ ਵੀ ਬੈਠੇ ਆ, ਬੱਚੇ ਅੱਖੀਂ ਦੇਖਣਗੇ, ਹੋ ਸਕਦਾ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਨਾ ਸਮਝ ਆਉਣਾ, ਪਰ ਇਹ ਸੱਭਿਆਚਾਰ ਡਿਵੈਲਪ ਕਰਨਾ ਬਣਦਾ ਹੈ ਕਿ ਲੋਕੀ ਮਿਲ ਜੁਲ ਕੇ ਬੈਠ ਬੈਠਣ, ਪਿੜ ਦੇ ਵਿੱਚ ਬੈਠਣ, ਮਜਮੇ ਲੱਗਣ ਤੇ ਇੱਕ ਗੱਲਾਂ ਲੋਕਾਂ ਤੱਕ ਪਹੁੰਚਣ ਜਿਹੜੀਆਂ ਉਹਨਾਂ ਵਿੱਚ ਕਰਨੀਆਂ ਬਣਦੀਆਂ ਨੇ।
ਹਾਈ ਜੋੜਾ ਸਾਹਿਬ, ਅ, ਤੁਸੀਂ ਵੀ ਇੱਥੋਂ ਦੇ ਜੰਪਲ ਹੋ, ਸੇਵਾਵਾਂ ਨਿਭਾਉਂਦੇ ਰਹਿੰਦੇ ਹੋ ਤੇ ਅੱਜ ਪ੍ਰੋਗਰਾਮ ਕਿਵੇਂ ਦੇਖਦੇ ਹੋ?
ਮੈਨੂੰ ਅੱਜ ਬਹੁਤ ਹੀ ਮਤਲਬ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਕਿ ਮੇਰੇ ਆਪਣੇ ਪਿੰਡ, ਜਿੱਥੇ ਮੈਂ ਜੰਮਿਆ, ਜਿੱਥੇ ਮੈਂ ਪਲਿਆ, ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹਿਆ, ਬਿਲਾਸਪੁਰ ਸਕੂਲ ਦੇ ਵਿੱਚ, ਉਹਦੇ ਵਿੱਚ ਬਹੁਤ ਹੀ ਅੱਛਾ ਸਮਾਗਮ ਹੋ ਰਿਹਾ, ਜਿਹਦੇ ਲਈ ਮੈਂ ਤਾਸਮਾਨ ਦੀ ਪੂਰੀ ਟੀਮ, ਤਰਨਦੀਪ ਦਿਓਲ ਤੇ ਉਹਦੇ ਸਾਥੀ, ਜਿਨ੍ਹਾਂ ਨੇ ਇਹ ਸਮਾਗਮ ਹੈ ਜਿਹੜਾ ਕਰਵਾਇਆ, ਜਿਹਦੇ ਨਾਲ ਮੈਨੂੰ ਇਹ ਲੱਗਦਾ ਕਿ ਅੱਜ ਇਸ ਸਮਾਗਮ ਦੇ ਬਹਾਨੇ ਬਹੁਤ ਸਾਰੇ ਸਾਹਿਤਕਾਰ ਇਸ ਸਕੂਲ ਦੇ ਵਿੱਚ ਆਏ ਔਰ ਮਾਨਯੋਗ ਡਾਕਟਰ ਧਰਮਵੀਰ ਗਾਂਧੀ ਆਏ ਔਰ ਇਸੇ ਤਰ੍ਹਾਂ ਹੀ ਬੂਟਾ ਸਿੰਘ ਚੌਹਾਨ, ਗੁਰਮੀਤ ਕੜਿਆਲਵੀ, ਇਸ ਤਰ੍ਹਾਂ ਦੇ ਸਾਹਿਤਕਾਰ ਨੇ ਜਿਹੜੇ ਤਾਸਮਾਨ ਦੇ ਨਾਲ ਮਤਲਬ ਜੁੜੇ ਆ। ਉਹਨਾਂ ਤਰਸੇਮ ਹੋਣੀ ਆਏ ਬਰਨਾਲੇ ਤੋਂ, ਸਤਪਾਲ ਭੀਖੀ ਹੋਰੀ ਆਏ ਔਰ ਸਨਮਾਨ ਹੋਇਆ ਸਾਵਲ ਧਾਮੀ ਸਾਹਿਬ ਹੋਰਾਂ ਦਾ, ਹਨਾ, ਮਤਲਬ ਰਾਜੇਆਣਾ ਸਾਹਿਬ ਦਾ। ਇਸੇ ਤਰ੍ਹਾਂ ਹੀ ਜਿਹੜੇ ਕਿਤਾਬਾਂ ਦਾ ਪ੍ਰਚਾਰ ਕਰ ਰਹੇ, ਪੁਸਤਕ ਜਿਹੜਾ ਲਵਪ੍ਰੀਤ ਤੇ ਅਮਨਪ੍ਰੀਤ, ਇਹਨਾਂ ਸਾਰਿਆਂ ਦਾ ਮੈਂ ਇਸ ਗੱਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਆ ਕੇ ਵਿਦਿਆਰਥੀਆਂ ਦੇ ਰੂਬਰੂ ਹੋਏ, ਵਿਦਿਆਰਥੀਆਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਇਹ ਜਿਹੜੇ ਮਤਲਬ ਇਸ ਤਰ੍ਹਾਂ ਦੇ ਵਿਚਾਰ ਹੈ ਸਾਹਿਤਕਾਰਾਂ ਦੇ ਜਾਂ ਮਤਲਬ ਪਰਪੱਕ ਲੋਕਾਂ ਦੇ, ਇਹ ਸਾਡੇ ਵਿਦਿਆਰਥੀਆਂ ਲਈ ਬਹੁਤ ਜ਼ਰੂਰੀ ਹੁੰਦੇ ਆ, ਬੱਚਿਆਂ ਲਈ ਬਹੁਤ ਜ਼ਰੂਰੀ ਹੁੰਦੇ ਆ। ਸੋ ਤਾਸਮਾਨ ਟੀਮ ਦਾ ਬਹੁਤ ਬਹੁਤ ਸ਼ੁਕਰੀਆ।
ਇਹ ਮਾਸਟਰ ਜੀ, ਤੁਸੀਂ ਇੱਥੇ ਪੜ੍ਹਾ ਕੇ ਗਏ ਹੋ ਤੇ ਅੱਜ ਸਾਹਿਤਕ ਪ੍ਰੋਗਰਾਮ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਇਹ ਇੱਕ ਬਹੁਤ ਹੀ ਅ, ਪ੍ਰੇਰਨਾ ਸਰੋਤ ਪ੍ਰੋਗਰਾਮ ਹੈ, ਜਿਹੜਾ ਕਿ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਸਾਹਿਤ ਨਾਲ ਜੁੜੀਆਂ ਸਭਾਵਾਂ ਨੂੰ ਪਿੰਡਾਂ ਵੱਲ ਆਉਣਾ ਪਵੇਗਾ, ਤਾਂ ਅਸੀਂ ਸਮਾਜਿਕ ਵਿੱਚ ਕੋਈ ਜਿਹੜਾ ਹੈਗਾ ਤਬਦੀਲੀ ਲਿਆ ਸਕਾਂਗੇ। ਬੱਚਿਆਂ ਨੂੰ ਮੇਰੇ ਵੱਲੋਂ ਇਹੀ ਸੁਨੇਹਾ ਹੈ ਕਿ ਉਹ ਕਿਤਾਬਾਂ ਨਾਲ ਜੁੜਨ, ਕਿਉਂਕਿ ਅੱਜ ਇਹ ਸਮੱਸਿਆ ਹੈ ਕਿ ਜਦੋਂ ਸਾਡੇ ਮਾਪੇ ਅਨਪੜ੍ਹ ਹੁੰਦੇ ਸੀ ਤਾਂ ਉਹਨਾਂ ਦੇ ਅ, ਜਿਹੜਾ ਹੈਗਾ ਕਿਰਤ ਕਰਦਿਆਂ ਦੇ ਜਿਹੜਾ ਹੱਥਾਂ ਛਾਲੇ ਵੀ ਹੋ ਜਾਂਦੇ ਸੀ, ਮਾਵਾਂ ਦੇ ਹੱਥ ਮਿੱਟੀ ਨਾਲ ਲਿਬੜੇ ਹੁੰਦੇ ਸੀ, ਉਹਨਾਂ ਦੇ ਬੱਚੇ ਡਾਕਟਰ, ਇੰਜੀਨੀਅਰ, ਵਕੀਲ, ਜੱਜ ਬਣ ਗਏ। ਅੱਜ ਜਦੋਂ ਮਾਪੇ ਗ੍ਰੈਜੂਏਟ ਹੈ, ਉਹਨਾਂ ਦੇ ਬੱਚੇ ਜਿਹੜਾ, ਕਿਉਂਕਿ ਉਹਨਾਂ ਬੱਚੇ ਵੱਲ ਤਵੱਕੋ ਨਹੀਂ ਦਿੱਤੀ, ਉਹ ਜਿਹੜੇ ਦੂਸਰੇ ਪਾਸੇ ਨਸ਼ਿਆਂ ਵੱਲ, ਹੁੱਲੜਬਾਜ਼ੀ ਵੱਲ ਚਲੇ ਗਏ, ਕਿਉਂਕਿ ਉਹਨਾਂ ਕੋਲੇ ਇਹੋ ਜਿਹੇ ਸਾਧਨ ਆ ਗਏ, ਖਾਸ ਤੌਰ ਤੇ ਜਿਹੜਾ ਮੀਡੀਆ, ਉਹ ਮੋਬਾਈਲ ਕਹਿ ਲਓ, ਉਹ ਉਹ ਸਾਈਟਸ ਦੇਖਦੇ ਨੇ ਜਿਹੜੀਆਂ ਨਹੀਂ ਦੇਖਣੀਆਂ ਚਾਹੀਦੀਆਂ, ਜਿਨ੍ਹਾਂ ਵੱਲੋਂ ਸਾਨੂੰ ਛੋਟਿਆਂ ਹੁੰਦਿਆਂ ਨੂੰ ਮਾਪੇ ਵਰਜਦੇ ਹੁੰਦੇ ਸੀ। ਜਿੰਨਾ ਚਿਰ ਕੋਈ ਵੀ ਵਿਦਿਆਰਥੀ ਹੈ ਚੰਗੇ ਸਾਹਿਤ ਨਾਲ, ਚੰਗੀਆਂ ਕਿਤਾਬਾਂ ਨਾਲ ਆਪਣਾ ਟੀਚਾ ਨਹੀਂ ਮਿੱਥਦਾ ਜਾਂ ਸਮਾਜ ਵਿੱਚ ਆਦਰਸ਼ ਮਨੁੱਖ ਨਹੀਂ ਬਣਦਾ, ਓਨਾ ਚਿਰ ਜਿਹੜਾ ਹੈਗਾ ਇੱਕ ਬੱਝਵੀਂ ਲਹਿਰ ਜਿਹੜੀ ਕਿ ਲੋਕਾਂ ਦੀ ਜੂਨ ਸੰਵਾਰ ਸਕੇ, ਉਹ ਮੁਸ਼ਕਲ ਹੈ।
ਸਮਾਜ ਨੂੰ ਸੇਧ ਦੇਣ ਦਾ ਅੱਜ ਉਹ ਮਕਸਦ ਕਾਫੀ ਹੱਦ ਤੱਕ ਪੂਰਾ ਹੁੰਦਾ ਨਜ਼ਰ ਆਇਆ ਕਿ ਨਵੀਂ ਪਨੀਰੀ ਨੂੰ ਸਾਹਿਤ ਦੀ ਜਾਗ ਲਾਈ ਜਾ ਰਹੀ ਹੈਗੀ ਹੈ ਔਰ ਸਕੂਲ ਦੇ ਵਿਹੜੇ 'ਚ ਪ੍ਰੋਗਰਾਮ ਆਯੋਜਨ ਕੀਤਾ ਗਿਆ ਜੀ।
ਤੁਸੀਂ ਇੱਥੇ ਰਹੇ ਹੋ, ਕੋਈ ਯਾਦ ਸਾਂਝੀ ਕਰਨੀ ਚਾਹੋਗੇ?
ਬਹੁਤ ਜੀ, ਇਹ ਪਿੰਡ ਬਹੁਤ ਹੀ ਸ਼ਾਨਦਾਰ ਪਿੰਡ ਹੈ। ਇਸ ਪਿੰਡ ਨੇ ਮੈਨੂੰ ਬਤੌਰ ਡਾਕਟਰ ਵੀ ਪਛਾਣ ਦਿੱਤੀ ਹੈਗੀ ਹੈ, ਬਹੁਤ ਪਿਆਰ ਦਿੱਤਾ ਹੈਗਾ ਹੈ। ਇੱਕ ਆਦਰਸ਼ ਪਿੰਡ ਸੀ ਮੇਰੇ ਵਾਸਤੇ। ਜੋ ਮੇਰੇ ਜ਼ਿੰਦਗੀ ਦੇ ਬਚਪਨ ਦੇ ਸੁਪਨੇ ਸੀਗੇ, ਜਦੋਂ ਉਹਨਾਂ ਨੂੰ ਅਮਲ 'ਚ ਲਿਆਉਣ ਦਾ ਮੌਕਾ ਆਇਆ ਤਾਂ ਮੈਨੂੰ ਪਿੰਡ ਬਿਲਾਸਪੁਰ ਮਿਲ ਗਿਆ। ਜੇ ਮੈਂ ਕਿਸੇ ਹੋਰ ਪਿੰਡ ਹੁੰਦਾ ਤਾਂ ਸ਼ਾਇਦ ਨਾ ਮੈਂ ਸਮਾਜ ਦੇ ਖੇਤਰ 'ਚ ਤੇ ਨਾ ਡਾਕਟਰੀ ਖੇਤਰ 'ਚ ਇੰਨੀਆਂ ਪ੍ਰਾਪਤੀਆਂ ਕਰ ਸਕਦਾ ਜੀ।
ਤਰਨ ਜੀ, ਅ, ਤੁਸੀਂ ਸਮਾਗਮ ਰੱਖਿਆ ਤੇ ਬਹੁਤ ਸਾਰੇ ਲੇਖਕਾਂ ਨੂੰ ਤੁਸੀਂ ਕਿਤਾਬਾਂ ਬੱਚਿਆਂ ਨੂੰ ਵੀ ਵੰਡ ਰਹੇ ਹੋ। ਅੱਜ ਤੁਹਾਨੂੰ ਵੀ ਇੱਕ ਲੇਖਕਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ, ਬੁੱਕਸ ਦਾ ਕਿਵੇਂ ਦੇਖਦੇ ਹੋ?
ਮੈਂ ਤਾਂ ਜੀ, ਇਹ ਸਾਡੀ ਮਾਂ ਪਾਰਟੀ ਹੈ, ਸਾਡਾ ਪਰਿਵਾਰ ਸਾਰਾ ਸੀਪੀਆਈ ਦੇ ਨਾਲ ਜੁੜਿਆ ਰਿਹਾ ਤੇ ਮਤਲਬ ਤੁਸੀਂ ਆਵਦੀ ਮਾਂ ਦੀ ਗੋਦ ਦੇ ਵਿੱਚ ਆ ਕੇ ਤਾਂ ਤੁਹਾਨੂੰ ਵਧੀਆ ਹੀ ਲੱਗਦਾ ਹੈਗਾ। ਕਹਿ ਸਕਦੇ ਹਾਂ ਸਾਰਾ ਇਹੀ ਤਾਂ ਉਹ ਸਰਕਲ ਸੀ ਜਿੱਥੋਂ ਮਾੜੀ ਮੋਟੀ ਸੋਝੀ ਮਿਲੀ ਹੈ ਜੀ, ਹੈਨਾ।
ਸੋਝੀ
ਹਾਂ, ਬਹੁਤ ਮਿਹਰਬਾਨੀ ਤੁਹਾਡਾ, ਬਹੁਤ ਧੰਨਵਾਦ ਜੀ, ਹੈਨਾ।